ਤਾਂ ਅੰਬ ਸਾਹਿਬ ਤੋਂ ਜਦੋਂ ਕਿਸਾਨਾਂ ਦੇ ਜਿੱਥੇ ਚੱਲਦੇ ਆ, ਤਾਂ ਉੱਥੇ ਜਿੱਥੇ ਪੰਜਾਬ ਪੁਲਿਸ ਦੇ ਨਾਲ ਹਰਿਆਣਾ ਪੁਲਿਸ ਵੀ ਜਿਹੜੀ ਹੈਗੀ ਆ, ਕਹਿੰਦੇ ਵੀ ਡਾਂਗਾ ਮਾਰ ਗਈ ਆ, ਉਹਦੇ ਵਿਜ਼ੂਅਲ ਵੀ ਹੈਗੇ ਆ।
ਪੰਜਾਬ ਯੂਨੀਵਰਸਿਟੀ ਜਿਹੜੀ ਹੈ ਉਹ ਪੰਜਾਬ ਦਾ ਗਹਿਣਾ ਤੇ
ਜੀ। ਮੀਟਿੰਗਾਂ ਜਿਹੜੀਆਂ ਸੈਂਟਰ ਸਰਕਾਰ ਨਾਲ ਹੋਈਆਂ, ਉਦੋਂ ਜਿਹੜਾ ਹੈਗਾ ਪੰਜਾਬ ਦੇ ਜਿਹੜੇ ਜੋ ਵੀ ਨੁਮਾਇੰਦੇ ਸੀ, ਉਹਨਾਂ ਨੇ ਜਿਹੜਾ ਹੈਗਾ ਆਪਦਾ ਪੱਖ ਨਹੀਂ ਪੇਸ਼ ਕਰਨਗੇ।
ਸਾਡੇ ਵੱਟਾਂ ਪਿੱਛੇ ਲੜਾਈ ਹੋ ਜਾਂਦੀ 2 ਇੰਚ ਦੀ, ਇਹਦਾ ਐਡੀ ਵੱਡੀ ਯੂਨੀਵਰਸਿਟੀ ਇਹ ਕੌਣ ਛੱਡਦਾ?
ਜੀ।
ਇਹ ਪੰਜਾਬ ਦੀ ਸੀ, ਪੰਜਾਬ ਦੀ ਹੈ ਤੇ ਪੰਜਾਬ ਦੀ ਹੀ ਰਹਿਣੀ ਹੈ।
ਜਿਸ ਤਰ੍ਹਾਂ ਹੁਣ ਅਧਿਆਪਕ ਜਿਹੜੇ ਆਪਦੇ ਹੱਕਾਂ ਵਾਸਤੇ ਖੜੇ ਹੁੰਦੇ ਆ, ਅੱਜ ਵੀ ਮੈਂ ਦੇਖ ਰਿਹਾ ਸੀ, ਅੱਜ ਵੀ ਜਿਹੜਾ ਹੈਗਾ ਅਧਿਆਪਕਾਂ ਦੇ ਲਾਠੀ ਚਾਰਜ ਹੋਇਆ। ਭਗਵੰਤ ਸਿੰਘ ਮਾਨ ਜਦੋਂ ਆਪ ਅੱਗੇ ਸੱਤਾ 'ਚ ਨਹੀਂ ਸੀ, ਉਹ ਕਹਿੰਦੇ ਸੀ ਕਿ ਮੈਂ ਜਿਹੜਾ ਮਾਸਟਰ ਦਾ ਮੁੰਡਾ ਤੇ ਜਿਹੜਾ ਹੈਗਾ, ਪਰ ਦੇਖਿਆ ਜਾਵੇ ਉਸੇ ਰਾਜ ਦੇ ਵਿੱਚ ਉਹੀ ਕੈਪਟਨ ਉਹੀ ਬਾਦਲਾਂ ਵਾਂਗੂ ਜਿਹੜਾ ਕੁੱਟਮਾਰ ਹੋ ਰਹੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਇਸ ਵਕਤ ਮੌਜੂਦ ਹਾਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ 'ਚ। ਮੇਰੇ ਨਾਲ ਨੇ ਐਮਐਲਏ ਜੈਤੋ ਤੋਂ ਅਮੋਲਕ ਸਿੰਘ। ਅਮੋਲਕ ਬਾਈ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ?
ਠੀਕ ਹੈ, ਵਧੀਆ।
ਅੱਜ ਤੁਸੀਂ ਲਗਭਗ 12 ਤਰੀਕ ਦੇ ਸ਼ਾਮ ਵੇਲੇ ਇੱਥੇ ਪਹੁੰਚੇ ਹੋ ਬਾਈ, ਕੀ ਪ੍ਰਪੋਜ਼ਲ ਲੈ ਕੇ ਆਓ ਵੀ ਜਾਂ ਆਪਦੇ ਵੱਲੋਂ ਪਰਸਨ ਆਇਆ ਸਰਕਾਰ ਵੱਲੋਂ?
ਵੇਖੋ, ਮੈਂ ਤਾਂ ਇਨਸਾਨੀਅਤ ਤੌਰ ਤੇ ਆਇਆ ਨਾ।
ਜੀ
ਵੇਖੋ, ਜਿਹੜਾ ਬੱਚਾ ਚੰਡੀਗੜ੍ਹ ਰਿਹਾ, ਜਿਹੜਾ ਯੂਨੀਵਰਸਿਟੀ ਚ ਆਇਆ ਵੀ, ਜਿਹੜਾ ਪੜ੍ਹਦਾ ਵੀ ਰਿਹਾ ਚਾਹੇ ਨਹੀਂ ਵੀ ਪੜ੍ਹਦਾ ਰਿਹਾ, ਉਹ ਹਰ ਇੱਕ ਨੂੰ ਹੀ ਮੋਹ ਆ। ਵੈਸੇ ਵੀ ਪੰਜਾਬ ਯੂਨੀਵਰਸਿਟੀ ਜਿਹੜੀ ਹੈ ਉਹ ਪੰਜਾਬ ਦਾ ਗਹਿਣਾ ਤੇ ਹਰ ਇੱਕ ਬੰਦੇ ਨੂੰ ਐਂ ਲੱਗਦਾ ਮੇਰਾ ਆਪਦਾ ਘਰ ਆ।
ਜੀ।
ਸੋ ਮੈਂ ਇਨਸਾਨੀਅਤ ਤੌਰ ਤੇ ਸਾਡੇ ਮੁੰਡੇ ਹੈਗੇ ਆ ਇੱਥੇ ਪਾਰਟੀ ਵਾਲੇ, ਉਹਨਾਂ ਨੇ ਮੈਨੂੰ ਕਿਹਾ ਸੀ ਤੇ ਅਸੀਂ ਆਏ ਸੀ ਹਾਜ਼ਰੀ ਲਵਾਉਣ।
ਇੱਕ ਇਹ ਵੀ ਆ ਕਿ ਅੱਜ ਚਲੋ ਜਿਹੜਾ ਹੈਗਾ ਮਿਸਿਜ ਮਾਨ ਦਾ ਵੀ ਬਿਆਨ ਆਉਂਦਾ ਕਿ ਜਿਹੜਾ ਪੰਜਾਬ ਯੂਨੀਵਰਸਿਟੀ ਜਿਹੜੀ ਪੰਜਾਬ ਦੀ ਹੈ, ਤੁਹਾਡਾ ਜਿਹੜਾ ਹੈ ਕੀ ਕਹਿਣਾ ਤੇ?
ਵੇਖੋ, ਇਹ ਪੰਜਾਬ ਯੂਨੀਵਰਸਿਟੀ ਹੈ ਜਿਹੜੀ ਪੰਜਾਬ ਦੇ ਪਿੰਡ ਉਜਾੜ ਕੇ ਬਣਾਈ ਗਈ ਹੈ ਤੇ ਜਦੋਂ ਪੰਜਾਬ ਨੇ ਵੈਸੇ ਵੀ ਚਲੋ ਐਂ ਕਹਿਣਾ, ਸਟੇਟਮੈਂਟ ਦੇਣਾ, ਸਾਡੇ ਵੱਟਾਂ ਪਿੱਛੇ ਲੜਾਈ ਹੋ ਜਾਂਦੀ 2 ਇੰਚ ਦੀ, ਤੇ ਐਡੀ ਵੱਡੀ ਯੂਨੀਵਰਸਿਟੀ ਇਹ ਕੌਣ ਛੱਡਦਾ?
ਜੀ ਜੀ।
ਇਹ ਪੰਜਾਬ ਦੀ ਸੀ, ਪੰਜਾਬ ਦੀ ਹੈ ਤੇ ਪੰਜਾਬ ਦੀ ਹੀ ਰਹਿਣੀ ਆ। ਸੋ ਪਹਿਲਾਂ ਸਰਕਾਰਾਂ ਨੇ, ਸੈਂਟਰ ਦੀਆਂ ਨੇ ਬਹੁਤ ਕੁਛ ਹੜੱਪਣ ਦੀ ਕੋਸ਼ਿਸ਼ ਕੀਤੀ ਆ, ਪਰ ਇਹ ਯੂਨੀਵਰਸਿਟੀ ਆ, ਇੱਥੇ ਯੂਥ ਆ। ਸੋ ਮੇਰੇ ਹਿਸਾਬ ਨਾਲ ਯੂਥ ਨਾਲ ਪੰਗਾ ਕਿਸੇ ਵੀ ਸਰਕਾਰ ਨੂੰ ਨਹੀਂ ਲੈਣਾ ਚਾਹੀਦਾ, ਮਹਿੰਗਾ ਪੈਂਦਾ।
ਨਹੀਂ ਲੈਣਾ ਚਾਹੀਦਾ, ਤੇ ਇੱਕ ਇਹ ਵੀ ਆ, ਹੁਣ ਸਟੂਡੈਂਟਾਂ ਵੱਲੋਂ ਕਈ ਵਾਰੀ ਸਵਾਲ ਵੀ ਕੀਤਾ ਜਾਂਦਾ ਕਿ ਜਿਹੜਾ ਹੈਗਾ ਮੀਟਿੰਗਾਂ ਜਿਹੜੀਆਂ ਸੈਂਟਰ ਸਰਕਾਰ ਨਾਲ ਹੋਈਆਂ, ਉਦੋਂ ਜਿਹੜਾ ਹੈਗਾ ਪੰਜਾਬ ਦੇ ਜਿਹੜੇ ਜੋ ਵੀ ਨੁਮਾਇੰਦੇ ਸੀ, ਉਹਨਾਂ ਨੇ ਜਿਹੜਾ ਹੈਗਾ ਆਪਦਾ ਪੱਖ ਨਹੀਂ ਪੇਸ਼ ਕਰਨਗੇ, ਇਹਦੇ ਬਾਰੇ ਤੁਹਾਨੂੰ ਜਾਣਕਾਰੀ?
ਨਹੀਂ, ਵੇਖੋ, ਪਹਿਲੀ ਗੱਲ ਤਾਂ ਇਹ ਆ, ਸਾਡੀ ਪਾਰਟੀ ਦੇ ਕਿਸੇ ਵੀ ਨੁਮਾਇੰਦੇ ਦੇ ਸਾਈਨਾਂ ਤੇ ਇਹ ਆਰਡਰ ਲਾਗੂ ਨਹੀਂ ਹੋਏ। ਅਸੀਂ ਤਾਂ ਹਮੇਸ਼ਾ ਡਿਫੈਂਡ ਕਰਦੇ ਆਉਂਦੇ ਹਾਂ ਵੀ ਇਹ ਨਹੀਂ ਹੋਣਾ ਚਾਹੀਦਾ। ਸਾਡੇ ਸੈਨੇਟ ਦੇ ਮੈਂਬਰ ਵੀ ਸੀਗੇ ਜਿਹੜੇ, ਉਹਨਾਂ ਨੂੰ ਕਿੰਨਾ ਕਿੰਨਾ ਚਿਰ ਬੁਲਾਇਆ ਹੀ ਨਹੀਂ ਗਿਆ, ਸਾਡੀ ਪਾਰਟੀ ਦੇ ਸੀਗੇ, MLA ਸਾਹਿਬ ਵੀ ਸੀਗੇ, ਸੁਖਾਨੰਦ ਜੀ ਵੀ।
ਹੂੰ ਜੀ।
ਸੋ ਕਹਿਣ ਦਾ ਮਤਲਬ ਹੈ ਲੰਮੇ ਸਮੇਂ ਤੋਂ ਸੰਘਰਸ਼ ਚੱਲ ਰਿਹਾ, ਇਹ ਕੋਈ ਸਾਡੇ ਆਇਆਂ ਤੋਂ ਜਾਂ ਸਾਡੇ ਕੀਤਿਆਂ ਤੋਂ ਨਹੀਂ ਹੋਇਆ।
ਹੂੰ
ਇਹ ਬਹੁਤ ਸਿਰ ਦੀ ਕੋਝੀ ਜਿਹੜੀ ਚਾਲ ਚੱਲਦੀ ਪਈ ਹੈ ਸੈਂਟਰ ਵੀ ਇਹਨੂੰ ਕਿਸੇ ਨਾ ਕਿਸੇ ਤਰੀਕੇ ਤੋੜ ਕੇ ਇਹਦੇ ਤੇ ਆਪਦਾ ਹੱਕ ਜਮਾਇਆ, ਜਿਹੜਾ ਐਡਮਿਨਿਸਟ੍ਰੇਟਰ ਲਾ ਕੇ ਮਤਲਬ ਤਰੀਕੇ ਨਾਲ ਆਪਦੇ ਹੱਥ 'ਚ ਕੀਤਾ ਜਾਵੇ। ਉਹ ਅੱਜ ਦੀ ਨਹੀਂ ਚੱਲਦੀ ਆਉਂਦੀ, ਉਹਨਾਂ ਲੰਮੇ ਸਮੇਂ ਦੀ ਚੱਲਦੀ ਆਉਂਦੀ ਆ। ਅਸੀਂ ਵੀ ਆ ਕੇ ਇਹੀ ਗੱਲਾਂ ਕਹੀਆਂ ਗਈਆਂ ਵੀ ਇਹ ਨਹੀਂ ਹੋਣਾ ਚਾਹੀਦਾ। ਸਾਡੀ ਪਾਰਟੀ ਦਾ ਹਰ ਇੱਕ ਵਰਕਰ, ਹਰ ਇੱਕ ਸਾਡੀ ਪਾਰਟੀ, ਸਾਡੀ ਜਿੰਨਾ ਵੀ ਇੱਥੇ ਯੂਥ ਦਾ ਸਾਡਾ ਜਿਹੜਾ ਢਾਂਚਾ, ਉਹ ਸਾਰਾ ਇਸ ਗੱਲ ਤੇ ਆ ਵੀ ਯੂਨੀਵਰਸਿਟੀ ਪੰਜਾਬ ਦੀ ਆ, ਪੰਜਾਬ ਦੀ ਰਹੂਗੀ। ਜਿਹੜੀ ਸੈਨੇਟ ਭੰਗ ਕਰਨ ਦਾ ਉਹਨਾਂ ਦਾ ਤਰੀਕਾ ਸੀਗਾ ਉਹ ਗਲਤ ਸੀ, ਇਲੀਗਲ ਸੀ, ਤੇ ਤਾਂ ਹੀ ਉਹਨਾਂ ਨੂੰ ਵਾਪਸ ਲੈਣਾ ਪਿਆ। ਇਹ ਹੋ ਨਹੀਂ ਸਕੂਗਾ ਕਦੇ ਵੀ।
ਐਮਐਲਏ ਸਾਹਿਬ, ਜਿਹੜਾ ਹੈਗਾ ਜਦੋਂ 10 ਤਰੀਕ ਨੂੰ ਇਕੱਠ ਹੁੰਦਾ ਤਾਂ ਅੰਬ ਸਾਹਿਬ ਤੋਂ ਜਦੋਂ ਕਿਸਾਨਾਂ ਦੇ ਜਿੱਥੇ ਚੱਲਦੇ ਆ ਤਾਂ ਉੱਥੇ ਜਿੱਥੇ ਪੰਜਾਬ ਪੁਲਿਸ ਦੇ ਨਾਲ ਹਰਿਆਣਾ ਪੁਲਿਸ ਵੀ ਜਿਹੜੀ ਹੈਗੀ ਆ ਕਹਿੰਦੇ ਵੀ ਡਾਂਗਾ ਮਾਰ ਗਈ ਆ, ਉਹਦੇ ਵਿਜ਼ੂਅਲ ਵੀ ਹੈਗੇ ਆ, ਇਹਦਾ ਕੀ ਕਾਰਨ ਹੈ?
ਵਿਜ਼ੂਅਲ ਵੇਖੋ, ਪਹਿਲੀ ਗੱਲ ਤਾਂ ਇਹ ਆ, ਕਿਤੇ ਵੀ ਪੰਜਾਬ ਪੁਲਿਸ ਨੇ ਜੇ ਕਿਤੇ ਖੜੇ ਵੀ ਹੋਣਗੇ ਤਾਂ ਉਹਨਾਂ ਨੇ ਪੰਜਾਬ ਤੋਂ ਆਉਂਦੇ ਬੱਚਿਆਂ ਨੂੰ ਕਿਸੇ ਨੂੰ ਰੋਕਿਆ ਨਹੀਂ, ਜਿੰਨਾ ਮੈਨੂੰ ਚੰਗੀ ਤਰ੍ਹਾਂ ਪਤਾ ਗਾ।
ਜੀ।
ਸੋ ਕਈ ਵਾਰੀ ਆਏ ਹੁੰਦਾ, ਪ੍ਰੋਪੋਗੰਡਾ ਹੁੰਦਾ, ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰਨ ਦਾ, ਉਹ ਚੱਲਦਾ ਹੀ ਰਹਿੰਦਾ ਹਮੇਸ਼ਾ ਤੋਂ ਹੀ।
ਨਹੀਂ, ਹਰਿਆਣਾ ਪੁਲਿਸ ਦੀ ਪੰਜਾਬ ਦੇ ਇਲਾਕੇ ਅੰਦਰ ਦਖਲ ਅੰਦਾਜ਼ੀ ਨੂੰ ਕਿਵੇਂ ਦੇਖਦੇ?
ਨਹੀਂ, ਉੱਥੇ ਇਹੋ ਜਿਹੀ ਕੋਈ ਗੱਲ ਵੀ ਨਹੀਂ ਹੋਈ। ਤੇ ਉੱਥੇ DIG ਸਾਹਿਬ ਦਾ ਸ਼ਾਇਦ ਮੈਂ ਇੰਟਰਵਿਊ ਵੀ ਦੇਖਿਆ ਸੀ, ਉਹਨਾਂ ਨੇ ਵੀ ਕਿਹਾ ਮੈਂ ਉਸੇ ਜਗ੍ਹਾ ਤੇ ਖੜਾ ਜਿੱਥੋਂ ਦੀ ਗੱਲ ਕੀਤੀ ਜਾਂਦੀ ਸੀ, ਕੋਈ ਉੱਥੇ ਦਾਖਲ ਨਹੀਂ ਹੋਇਆ ਤੇ ਨਾ ਹੀ ਕਿਸੇ ਨੂੰ ਉੱਥੇ ਰੋਕਿਆ ਗਿਆ। ਠੀਕ ਹੈ, ਕਿਤੇ ਪੁਲਿਸ ਆਪਦੀ ਡਿਊਟੀ ਕਰਦੀ ਹੋ ਸਕਦੀ ਹੈ, ਬਟ ਰੋਕਿਆ ਕਿਸੇ ਨੂੰ ਵੀ ਗਿਆ। ਜਿਹੜਾ ਨੇ ਯੂਨੀਵਰਸਿਟੀ ਆਉਣਾ ਸੀ ਸਾਰੇ ਆਏ ਆ।
ਇੱਕ ਇਹ ਵੀ ਆ ਕਿ ਆਮ ਆਦਮੀ ਪਾਰਟੀ ਕੋਲੇ ਬਹੁਤ ਵੱਡਾ ਮੈਂਡੇਟ ਹੈ ਇਸ ਵਕਤ, ਕਿਉਂ ਨਹੀਂ ਜਿਹੜੀ ਆਮ ਆਦਮੀ ਪਾਰਟੀ ਇਹ ਸੋਚਦੀ ਕਿ ਇੱਕ ਵਾਰੀ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਜਿਹੜਾ ਪੰਜਾਬ ਯੂਨੀਵਰਸਿਟੀ ਦੇ ਪੱਖ ਦੇ ਵਿੱਚ ਇੱਕ ਮਤਾ ਲਿਆਂਦਾ ਜਾਵੇ ਬਈ?
ਵੇਖੋ, ਬਹੁਤ ਜਲਦੀ ਸੈਸ਼ਨ ਵੀ ਆ ਰਿਹਾ, ਪੱਖ ਦੇ ਵਿੱਚ ਮਤਾ ਵੀ ਲਿਆਂਦਾ ਜਾਊਗਾ, ਪਰ ਯੂਨੀਵਰਸਿਟੀ ਦੇ ਪੱਖ 'ਚ ਮਤਾ ਲਿਆਉਣ ਤੋਂ ਪਹਿਲਾਂ ਵੀ ਸਾਡੀ ਸਰਕਾਰ ਨੇ, ਮਾਨ ਸਾਹਿਬ ਨੇ, ਸਾਡੇ ਡੈਲੀਗੇਟਸ ਜਿੰਨੇ ਵੀ ਹੈਗੇ ਆ, ਇਹ ਸ਼ੁਰੂ ਤੋਂ ਹੀ ਅਸੀਂ ਕਹਿੰਦੇ ਆਉਂਦੇ ਆ ਵੀ ਸੈਨੇਟ ਦਾ ਜਿਹੜਾ ਇਲੈਕਸ਼ਨ ਆ ਉਹ ਹੋਣਾ ਚਾਹੀਦਾ ਬਹੁਤ ਲੰਮੇ ਸਮੇਂ ਤੋਂ।
ਜੀ ਜੀ
ਨਾ ਤਾਂ ਉਹ ਸਾਡੇ ਸਾਈਨਾਂ ਕਰਕੇ ਰੁਕਿਆ, ਨਾ ਅਸੀਂ ਸਾਡੇ ਸਾਈਨਾਂ ਦੇ ਆਰਡਰ ਆ, ਅਸੀਂ ਤਾਂ ਹਮੇਸ਼ਾ ਤੋਂ ਹੀ ਕਹਿੰਦੇ ਆਉਂਦੇ ਆ, ਮਤਲਬ ਉਸੇ ਗੱਲ ਤੇ ਹੀ ਖੜੇ ਆ।
ਜੀ
ਕੋਈ ਇਹੋ ਜਿਹੀ ਗੱਲ ਨਹੀਂ ਵੀ ਸਰਕਾਰ ਨੇ ਕਿਸੇ ਨੂੰ ਰੋਕਿਆ ਇੱਥੋਂ ਆਉਣ ਤੋਂ, ਕਿਉਂਕਿ ਮੈਨੂੰ ਤਾਂ ਪਤਾ ਮੇਰੇ ਹਲਕੇ ਦੇ ਆਪਦੇ ਜਿਹੜੇ ਮੁੰਡੇ ਸੀਗੇ ਉਹ ਵੀ ਇੱਥੇ ਆਏ ਸੀਗੇ ਉੱਧਰ, ਤਾਂ ਉਹਨਾਂ ਨੂੰ ਕਿਸੇ ਨੇ ਰੋਕਿਆ ਨਹੀਂ, ਨਾ ਕੋਈ ਗੱਲ ਹੋਈ ਇਹੋ ਜਿਹੀ।
ਜੀ। ਤੇ ਇੱਕ ਕਿਉਂਕਿ ਆਪਾਂ ਚਲੋ ਸਿੱਖਿਆ ਤੇ ਖੜੇ ਆ, ਕਿੱਦਾਂ ਲੱਗਦਾ ਜਿਹੜੇ ਆਮ ਆਦਮੀ ਪਾਰਟੀ ਦੇ ਪਿਛਲੇ 4 ਸਾਲਾਂ ਦੇ ਸਿੱਖਿਆ ਦਾ ਮਿਆਰ ਆ ਜਿਹੜਾ ਪੰਜਾਬ ਦੇ ਵਿੱਚ ਵਧਿਆ ਜਾਂ ਘਟਿਆ?
ਬਿਲਕੁਲ ਵਧਿਆ। ਮੇਰੇ ਆਪਦੇ ਹਲਕੇ ਦੇ ਵਿੱਚ ਜ਼ਿਆਦਾ ਨਹੀਂ ਤਾਂ 15 ਕਰੋੜ ਰੁਪਏ ਤੋਂ ਨੇੜੇ ਸਕੂਲਾਂ ਤੇ ਲੱਗਿਆ, ਜਿਨ੍ਹਾਂ ਦਾ ਮੈਂ ਆਪ ਜਾ ਕੇ ਉਦਘਾਟਨ ਵੀ ਕਰਕੇ ਆਇਆ। ਸਾਡੇ ਮੇਨ ਸਕੂਲ ਆ ਜਿਹੜਾ, ਉੱਥੇ 1 ਕਰੋੜ ਰੁਪਈਆ ਉੱਥੇ ਹੀ ਲੱਗਿਆ, ਜਿਹੜਾ ਮੈਂ ਦਿਖਾ ਵੀ ਸਕਦਾ। ਸਿੱਖਿਆ ਦਾ ਮਿਆਰ ਉੱਚਾ ਚੱਕਣ ਵਾਸਤੇ ਬੱਚਿਆਂ ਨੂੰ ਵੇਖੋ, ਅੱਜ ਤੋਂ ਪਹਿਲਾਂ ਐਂ ਹੁੰਦਾ ਰਿਹਾ ਹਮੇਸ਼ਾ ਹੀ ਵੀ ਬੱਚਿਆਂ ਨੂੰ ਪੜ੍ਹਨ ਤੋਂ ਗੁਰੇਜ਼ ਕਰਾਇਆ ਜਾਂਦਾ ਸੀਗਾ ਸਰਕਾਰਾਂ ਵੱਲੋਂ ਵੀ ਪੜ੍ਹ ਲਿਖ ਨਾ ਜਾਣ, ਪਰ ਇੱਥੇ ਪਾਲਿਸੀ ਉਲਟੀ ਆ ਵੀ ਜੇ ਬੱਚੇ ਪੜ੍ਹ ਲਿਖ ਜਾਣਗੇ ਤਾਂ ਆਤਮ ਨਿਰਭਰ ਹੋ ਜਾਣਗੇ, ਜ਼ਰੂਰੀ ਨਹੀਂ ਵੀ ਸਰਕਾਰ ਤੋਂ ਨੌਕਰੀ ਲੈਣੀ ਹੁੰਦੀ ਆ। ਸੋ ਪੰਜਾਬ ਸਰਕਾਰ ਦਾ ਟੀਚਾ ਹੀ ਹੈ ਸਿੱਖਿਆ ਦਾ ਮਿਆਰ, ਸਿਹਤ ਦਾ ਖਿਆਲ ਇਹ ਰੱਖਣਾ ਜ਼ਰੂਰੀ ਹੈ। ਦੋ ਟੀਚੇ ਸਾਡੇ ਹੈਗੇ ਹੀ ਹੈਗੇ।
ਤੇ ਅੰਤ ਦੇ ਵਿੱਚ ਜਿਹੜਾ ਆਪਾਂ ਗੱਲ ਕਰੀਏ, ਜਿਸ ਤਰ੍ਹਾਂ ਹੁਣ ਅਧਿਆਪਕ ਜਿਹੜੇ ਆਪਦੇ ਹੱਕਾਂ ਵਾਸਤੇ ਖੜੇ ਹੁੰਦੇ ਆ, ਅੱਜ ਵੀ ਮੈਂ ਦੇਖ ਰਿਹਾ ਸੀ, ਅੱਜ ਵੀ ਜਿਹੜਾ ਹੈਗਾ ਅਧਿਆਪਕਾਂ ਦੇ ਲਾਠੀ ਚਾਰਜ ਹੋਇਆ।
ਭਗਵੰਤ ਸਿੰਘ ਮਾਨ ਜਦੋਂ ਆਪ ਅੱਗੇ ਸੱਤਾ 'ਚ ਨਹੀਂ ਸੀ, ਉਹ ਕਹਿੰਦੇ ਸੀ ਕਿ ਮੈਂ ਜਿਹੜਾ ਮਾਸਟਰ ਦਾ ਮੁੰਡਾ ਤੇ ਜਿਹੜਾ ਹੈਗਾ, ਪਰ ਦੇਖਿਆ ਜਾਵੇ ਉਸੇ ਰਾਜ ਦੇ ਵਿੱਚ ਉਹੀ ਕੈਪਟਨ, ਉਹੀ ਬਾਦਲਾਂ ਵਾਂਗੂ ਜਿਹੜਾ ਕੁੱਟਮਾਰ ਹੋ ਰਹੀ ਹੈ, ਇਹਨੂੰ ਕਿਵੇਂ ਦੇਖਦੇ ਹੋ?
ਵੇਖੋ, ਇੱਕ ਚੀਜ਼ ਦੀ ਸਮਝਣ ਦੀ ਲੋੜ ਆ ਆਪਾਂ ਨੂੰ, ਜਿੰਨੀ ਵੈਕੈਂਸੀ ਆ ਉਨੀ ਭਰੀ ਜਾਣੀ ਹੈ।
ਜੀ
ਹੁਣ ਤੱਕ 52,000 ਦੇ ਤਕਰੀਬਨ ਮੁਲਾਜ਼ਮ ਜਿਹੜੇ ਰੱਖੇ ਗਏ ਆ, ਜਿਹੜੇ ਪਿਛਲੇ ਕਈ ਸਾਲਾਂ ਦੇ ਵਿੱਚੋਂ ਭਰੀਆਂ ਨਹੀਂ ਸੀਗੀਆਂ ਪੋਸਟਾਂ, ਉਹ ਵੀ ਰੱਖੀਆਂ ਜਾ ਰਹੀਆਂ।
ਜੀ।
ਸੋ ਸਮੇਂ ਦੇ ਹਿਸਾਬ ਨਾਲ ਸਾਰਾ ਕੁਝ ਹੁੰਦਾ, ਹਰ ਇੱਕ ਚੀਜ਼ ਨੂੰ ਬਣਾਉਣ ਵਾਸਤੇ ਸਮਾਂ ਲੱਗਦਾ। ਜੇ ਘਰ ਵੀ ਬਣਾਉਣ ਲੱਗੀ ਤਾਂ ਮੈਨੂੰ ਲੱਗਦਾ ਆਪਾਂ ਪਹਿਲਾਂ ਨੀਆਂ ਕੱਢਦੇ ਹਾਂ, ਭਰਤ ਪਾਉਂਦੇ ਹਾਂ, ਫਿਰ ਹੌਲੀ ਹੌਲੀ ਲੈਂਟਰ 'ਤੇ ਜਾਂਦੇ ਹਾਂ। ਜੇ ਪੰਜਾਬ ਨੂੰ ਪੈਰਾਂ ਸਿਰ ਦੂਰੀ ਤੋਂ ਖੜ੍ਹਾ ਕਰਨਾ, ਜਿਹੜਾ 70 ਸਾਲਾਂ ਦਾ ਗੰਧਲਿਆ ਵਾ, ਉਹਨੂੰ ਠੀਕ ਕਰਨ 'ਤੇ ਸਮਾਂ ਲੱਗੂਗਾ। ਅਸੀਂ ਲੀਹ 'ਤੇ ਚੜ੍ਹਾ ਲਈ ਹੈ ਗੱਡੀ, 50,000 ਤੋਂ ਉੱਤੇ ਨੌਕਰੀਆਂ ਦਿੱਤੀਆਂ, ਜਿਹੜੀਆਂ ਬਣਦੀਆਂ ਜਿਨ੍ਹਾਂ ਦੀਆਂ ਹੈਗੀਆਂ ਉਹਨਾਂ ਨੂੰ ਮਿਲਣਗੀਆਂ, ਕੋਈ ਦੋ ਰਾਏ ਨਹੀਂ।
ਚਲੋ ਤੁਸੀਂ ਸਮਾਂ ਦਿੱਤਾ ਬਾਈ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਠੀਕ।